ਪਿਛਲੇ ਦਿਨੀਂ ਅੰਮ੍ਰਿਤਸਰ ਵਿਖੇ ਵਾਲਮੀਕ ਸਮਾਜ ਦੇ ਆਗੂ ਕੁਮਾਰ ਦਰਸ਼ਨ ਦੀ ਜਨਮ ਦਿਨ ਪਾਰਟੀ ਮੌਕੇ ਪੁਲਿਸ ਅਧਿਕਾਰੀ ਤੇ ਵਾਲਮੀਕ ਸਮਾਜ ਦੇ ਆਗੂ ਕਮਲ ਬੋਰੀ ਦੇ ਸ਼ਾਮਿਲ ਹੋਣ ਤੋਂ ਬਾਅਦ ਕਮਲ ਬੋਰੀ ਨੂੰ ਜਾਣਬੁੱਝ ਕੇ ਪਾਰਟੀ ਦਾ ਸਹਾਰਾ ਲੈ ਕੇ ਗੈਂਗਸਟਰ ਦੀ ਪਾਰਟੀ ਕਿਹਾ ਗਿਆ ਅਤੇ ਪੁਲਿਸ ਅਧਿਕਾਰੀਆਂ ਦੀ ਬਦਲੀ ਕੀਤੀ ਅਤੇ ਕਮਲ ਬੋਰੀ ਤੇ ਨਜਾਇਜ਼ ਪਰਚਾ ਪਾਇਆ ਗਿਆ, ਜਿਸ ਨੂੰ ਲੈ ਕੇ ਕੀਤੀ ਗਈ ਮੀਟਿੰਗ ਵਿੱਚ ਪੰਜਾਬ ਦੇ ਸਾਰੇ ਪ੍ਰਧਾਨ ਪਹੁੰਚੇ ਤੇ ਸਾਰਿਆਂ ਨੇ ਆਪਣੀ ਗੱਲ ਰੱਖੀ।
इस मंच गहराइयों से चंडीगढ़ की पूरी टीम की तरफ से धन्यवाद करता हूं, जो उन्होंने आज मुझे ये सुनहरा वक्त दिया, जो टाइम दिया। मैं दोबारा से अगेन धन्यवाद करता हूं। साथियों, मैं एक विनती करना चाहूंगा आप सभी से। एक भाई मेरे अभी बोल के गए हैं, थोड़ी समस्या है हमारे इस परिवार में। देश के कोने कोने हर समाज के साथ शोषण हो रहा है। कारण ये है कि हमारा समाज हर एक पार्टी से जुड़ा हुआ है, चाहे वो बीजेपी हो, कांग्रेस हो, आम आदमी पार्टी हो, क्योंकि सच्चाई कोई नहीं बोलता, ना ही कोई कमजोर का साथ देता है। तो मैं चाहूंगा कि आज आंदोलन करो, कोने कोने जहां जहां तुम्हारा लीडरशिप आई है, सरकार का पुतला फूकना शुरू करो। आने वाला समय चुनाव का है, उनको अपनी ताकत दिखाओ, उनको बताओ कि जब हम गैंगस्टर है तो या तो हमें अंदर करो या तो घुटने टेक के माफी मांगो। और जब तक ये माफी ना मांगे, जब तक ये इन्होंने जो इतना घिनौना, क्या अपने परिवार के साथ नाचना गाना, अपने परिवार के साथ बर्थडे, शादी विवाह में अटेंड करना ये गुनाह है? तो हम गुनाह बार बार करेंगे। इनके पास मैं जेल जाके आया हूं कई बार। जिस जगह 100 बंदे की रखने की इनकी औकात नहीं, वहां 250-250 बंदे भर रखे हैं। इनकी इतनी औकात नहीं कि हमारे इस मार्शल कौम को किसी जेल में समेट के रख दें। तो प्लीज आप लोगों से विनती है, तन मन धन, झंडा डंडा और चंदा और बंदा, ये रंजीत मिश्रा आपके सामने वादा करके जाता है। जितनी चंदे लगेंगे, ये यूटीएसएस फेडरेशन का अध्यक्ष हमारे बड़े भाई साहब, जिनकी निगरानी में प्रवीण टांग जी, हमारा रॉकी भाई बैठा है, हमारे चीफ सैनिटरी इंस्पेक्टर बैठे हैं म्युनिसिपल कॉरपोरेशन मोहाली के, हमारे बाबा साहब।
ਵਿਪਨ ਸੱਭਰਵਾਲ ਜੀ ਬੋਲਣਗੇ, ਸਾਡੀ ਰਿਕੁਐਸਟ ਹੈ। ਜੱਸੀ ਚੱਲਣ ਤੋਂ ਬਾਅਦ ਇਹ ਵਿਪਨ ਸੱਭਰਵਾਲ ਜੀ।
ਸੋ ਸਾਰੇ ਸਤਿਕਾਰਯੋਗ ਸਾਥੀ ਪਹੁੰਚੇ ਆ, ਸਾਰੇ ਜਿਹੜੇ ਮੋਹਤਬਰ ਆ, ਆਪਣੇ ਪੂਰੇ ਸਮੁੱਚੇ ਸਮਾਜ ਦੀ ਜੋ ਲੀਡਰਸ਼ਿਪ ਨੂੰ ਕਾਇਮ ਰੱਖਿਆ, ਸਾਰੇ ਸਾਥੀ ਬੈਠੇ ਆ। ਆਪਾਂ ਸਾਰਿਆਂ ਦੇ ਜੇ ਨਾਂ ਲਈਏ ਤੇ ਸਾਰੇ ਮੇਨ ਹੀ ਆ ਵੀ ਸਾਰਿਆਂ ਨੂੰ ਮੈਂ ਜੈ ਭੀਮ, ਜੈ ਭਾਰਤ ਕਹਿੰਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਰੱਖੀ, ਕਿਉਂਕਿ ਅੱਜ ਸਾਡਾ ਸਮੁੱਚਾ ਸਮਾਜ ਜਿਹੜਾ ਆਪਾਂ 39 ਕਾਸਟਾਂ ਕਹਿੰਦੇ, ਪਰ ਮਾਰਸ਼ਲ ਕੌਮਾਂ ਆਪਾਂ ਦੋ ਹੀ ਕਹਿੰਦੇ। ਮੈਂ ਤਾਂ ਹਮੇਸ਼ਾ ਕਹਿੰਦਾ ਵੀ ਆਪਣਾ ਵਾਲਮੀਕ ਭਾਈਚਾਰਾ ਤੇ ਰਵਿਦਾਸੀਆ ਤੇ ਮਜ਼੍ਹਬੀ ਸਿੱਖ ਭਾਈਚਾਰਾ। ਕਬੀਰ ਭਾਈਚਾਰਾ ਵੀ ਹੁਣ ਸਾਡੀ ਮੂਵਮੈਂਟ ਨੂੰ ਦੇਖ ਕੇ ਕਬੀਰ ਭਾਈਚਾਰਾ ਵੀ ਕਹਿੰਦਾ ਵੀ ਆਪਾਂ ਵੀ ਸੰਘਰਸ਼ ਕਰੀਏ ਤੇ ਸੜਕਾਂ ਤੇ ਆਈਏ। ਪਰ ਇਹੋ ਜਿਹੇ ਲੋਕ ਜਿਹੜੇ ਅਖੌਤੀ ਲੀਡਰ, ਪਰ ਮੈਂ ਬੜਾ ਹੈਰਾਨ ਹੋਇਆ ਉਦੋਂ ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਆਪ ਮੰਨਿਆ ਵੀ ਮੈਂ ਡੀਜੀਪੀ ਨੂੰ ਫੋਨ ਕੀਤਾ, ਸੀਐਮ ਨੂੰ ਕੀਤਾ, ਤੇ ਪਾਰਟੀ ਦਾ ਚੱਲਦੀ ਜਨਮ ਦਿਨ ਦੀ ਸਾਡੇ ਕੁਮਾਰ ਦਰਸ਼ਨ ਸਾਹਿਬ ਦੀ, ਜੋ ਸਾਡੇ ਵਾਲਮੀਕ ਸਮਾਜ ਦੀ ਸ਼ਾਨ ਹੈ ਅੰਮ੍ਰਿਤਸਰ ਦੇ, ਉਹਨਾਂ ਦੇ ਵਿੱਚ ਉਹਦਾ ਦੋਸ਼ ਕੀ ਸੀ? ਵਿਚਾਰਾ ਪਾਇਆ ਦਿੱਤਾ, ਲੋਕੀ ਹੋਰ ਆਏ ਪਾਰਟੀ ਵਿੱਚ, ਉੱਦਾਂ ਹੀ ਉਹ ਸਾਥੀ ਵੀ ਆਇਆ, ਜੇ ਗਾਣਾ ਗਾ ਵੀ ਲਿਆ ਕੋਈ ਵੱਡੀ ਗੱਲ ਨਹੀਂ ਸੀ। ਪਰ ਉਹ ਚੀਜ਼ ਨੂੰ ਲੈ ਕੇ ਮੈਂ ਤਾਂ ਡੀਜੀਪੀ ਸਾਹਿਬ ਤੇ ਗੌਰਵ ਯਾਦਵ ਤੇ ਹੈਰਾਨ ਜਾਂਦਾ ਵੀ ਮਿੰਟ ਦੋ ਲਾਏ, ਉਹਨੂੰ ਅੰਦਰ ਦੇ ਦਿੱਤਾ, ਧਾਰਾਵਾਂ ਲਾਤੀਆਂ, ਪਰਚਾ ਦਰਜ ਕਰਤਾ। ਪਰ ਅਜੇ ਤੱਕ ਕਿਸੇ ਲੀਡਰ ਨੇ ਨਹੀਂ ਕਿਹਾ। ਸਾਡੇ ਜਿਹੜੇ ਐਮਐਲਏ, ਐਮਪੀ ਬਣੇ ਆ, ਆਮ ਆਦਮੀ ਪਾਰਟੀ, ਹਰ ਪਾਰਟੀ 'ਚ ਬੈਠੇ ਆ, ਕੋਈ ਬੋਲਣ ਨੂੰ ਰਾਜੀ ਨਹੀਂ। ਕਿਸੇ ਨੇ ਇਹ ਨਹੀਂ ਪੁੱਛਿਆ ਵੀ ਪਰਚਾ ਦਰਜ ਕਾਹਦਾ ਕੀਤਾ, ਵੀ ਉਹ ਜਿਹੜੀ ਪਾਰਟੀ ਸੀ ਕਿ ਕੀ ਸੀਗਾ। ਤੇ ਇਹ ਕੁੰਵਰ ਵਿਜੇ ਪ੍ਰਤਾਪ ਜੀ ਗੈਂਗਸਟਰ ਦੀ ਪਾਰਟੀ ਕਹੀ ਜਾਂਦੇ ਆ। ਹਜੇ ਤੱਕ ਇਹਨਾਂ ਨੂੰ ਵਿਆਖਿਆ ਨਹੀਂ ਪਤਾ ਵੀ ਗੈਂਗਸਟਰ ਕਹਿੰਦੇ ਕਿਹਨੂੰ ਆ, ਵੀ ਗੈਂਗਸਟਰ ਦੀ ਪਰਿਭਾਸ਼ਾ ਕੀ ਹੁੰਦੀ ਹੈ। ਆ ਲਾਰੈਂਸ ਬਿਸ਼ਨੋਈ, ਇਹਨੂੰ ਤਾਂ ਗੈਂਗਸਟਰ ਕਹਿ ਸਕਦੇ ਜਿਹਨੇ ਬੰਦੇ ਮਾਰੇ। ਜਿਹੜਾ ਹਰ ਰੋਜ਼ ਬੰਦਾ ਮਰ ਜਾਂਦਾ ਆਪਣੇ ਤੇ ਲੈ ਲੈਂਦਾ ਮੈਂ ਮਾਰਿਆ। ਇਹ ਜਿਹੜੇ ਬੰਦੇ ਮਾਰਦੇ ਉਹਨਾਂ ਨੂੰ ਗੈਂਗਸਟਰ ਕਹਿੰਦੇ, ਜਿਹੜੇ ਵਿਚਾਰੇ ਆਮ ਪਰਚੇ ਹੋਏ ਕਹਿੰਦੇ ਜੀ ਇੱਕ ਹੁਣ ਚਲੋ ਲੈਣਾ ਕੀ ਨਾ ਕਿਸੇ ਦਾ, ਆਈਜੀ ਰੈਂਕ ਦਾ ਅਫਸਰ ਕਹਿੰਦਾ ਯਾਰ ਇਹ ਵੀ ਗੈਂਗਸਟਰ ਹੀ ਆ। ਮੈਂ ਕਿੱਦਾਂ? ਕਹਿੰਦਾ ਇਹਦੇ 20 ਜਾਂ ਖਰੇ 21 22 ਪਰਚੇ ਆ। ਮੈਂ ਕਿਹਾ ਪਰਚੇ ਦੀ ਸਾਰੀ ਡਿਟੇਲ ਮੇਰੇ ਤੋਂ ਵੀ ਹੈਗੀ ਆ, ਮੈਂ ਵੀ ਕਢਾ ਲਈ ਸੀ। ਲਾਈ ਜਾਂਦੇ ਆ। ਮੈਂ ਕਿਹਾ ਸਾਨੂੰ ਵੀ ਅਰੈਸਟ ਪਾ ਦੋਗੇ? ਕੱਲ੍ਹ ਅਸੀਂ ਕਿਤੇ ਚੱਲ ਗਏ, ਅੱਜ ਮੀਟਿੰਗ 'ਚ ਆ ਗਏ ਤੇ ਸਾਨੂੰ ਕਹਿ ਦੋਗੇ? ਸੋ ਇਹ ਬੰਦਿਆਂ ਦਾ ਮੂੰਹ ਬੰਦ ਕਰਨਾ। ਜਦ ਆਪਾਂ ਇੱਥੋਂ ਜਿਹੜਾ ਇੱਕ ਅਨਾਉਂਸ ਕੀਤਾ ਸੀ ਵੀ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇਣੇ, ਆਪਾਂ ਜਲੰਧਰ ਵਿੱਚ ਵੀ ਦਿੱਤਾ। ਉੱਤੇ ਮੰਗ ਪੱਤਰ ਜੋ ਲਿਖਾਇਆ ਸੇਮ ਉਹੀ ਲਿਖਿਆ। ਉੱਤੇ ਲਿਖਿਆ ਵੀ ਕੁੰਵਰ ਵਿਜੇ ਪ੍ਰਤਾਪ ਦੇ ਉੱਪਰ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ। ਪਰ ਦੇਖ ਲਓ ਆਪਣੇ ਪੂਰੇ ਸਮੁੱਚੇ ਸਮਾਜ ਨੇ ਦਿੱਤਾ, ਅੱਜ ਤੱਕ ਉੱਤੇ ਕਾਰਵਾਈ ਨਹੀਂ ਹੋਈ। ਸੋ ਇਹ ਆਪਾਂ ਕਾਰਵਾਈ ਦੀ ਵੀ ਰੱਖਣੀ ਹੈ। ਇਹ ਡੀਜੀਪੀ ਸਾਹਿਬ ਦੇਖ ਲਓ ਕਿੰਨੀ ਵਾਰੀ ਬੰਦਿਆਂ ਨੇ ਕਿਹਾ, ਸਾਡੇ ਸਾਰੇ ਸਾਥੀਆਂ ਨੇ ਕਿਹਾ ਵੀ ਟਾਈਮ ਦਿਓ, ਮੈਂ G20 ਦੇ ਮੀਟਿੰਗ 'ਚ ਬਿਜ਼ੀ ਹਾਂ, ਮੈਂ ਇੱਧਰ ਆ ਜਾਂ ਉੱਧਰ ਆ। ਜੇ ਕਿਤੇ ਕਿਸਾਨ ਇਕੱਠੇ ਹੋ ਜਾਣ ਨਾ ਝੰਡਾ ਚੁੱਕ ਕੇ, ਉੱਥੇ ਮੁੱਖ ਮੰਤਰੀ ਮੀਟਿੰਗ ਕਰਨ ਨੂੰ ਤਿਆਰ ਹੋ ਜਾਂਦਾ ਨਾਲ ਹੀ ਇਮੀਡੀਏਟਲੀ ਵੀ ਸਾਡੇ ਨਾਲ ਮੀਟਿੰਗ ਅੱਧੀ ਰਾਤ ਨੂੰ, ਤੇ ਉੱਥੇ ਡੀਜੀਪੀ ਸਾਹਿਬ ਵੀ ਆ ਜਾਂਦੇ ਆ। ਅਸੀਂ ਸਾਰੇ ਸੜਕਾਂ ਤੇ ਵੀ ਆ ਗਏ ਆ, ਮੰਗ ਪੱਤਰ ਵੀ ਦੇ ਦਿੱਤੇ, ਪਰ ਸਾਡੇ ਨਾਲ ਬੈਠਣ ਨੂੰ ਤਿਆਰ ਨਹੀਂ। ਇਹ ਇੱਕੋ ਘਾਟ ਆ, ਜਿੰਨੇ ਚਿਰ ਅਸੀਂ ਕਿਸੇ ਨੂੰ ਲੀਡਰ ਨਹੀਂ ਮੰਨਦੇ। ਆਪਾਂ ਇਦਾਂ ਦੇ ਕੋਈ ਮੂਵਮੈਂਟ ਬਣੀਏ, ਟੀਮ ਬਣਾਈਏ, ਜਿੱਥੇ ਕਿਤੇ ਆਪਣੇ ਸਮਾਜ ਦੀ ਪੰਜਾਬ ਦੇ ਵਿੱਚ ਕਿਤੇ ਵੀ ਕੀ ਹੁੰਦੀ ਆ, ਉੱਥੇ ਲੀਡਰਸ਼ਿਪ ਕਾਇਮ ਰਵੇ। ਸੋ ਜੋ ਇੱਥੋਂ ਹੁਕਮਨਾਮਾ ਹੁੰਦਾ, ਜਾਰੀ ਹੁੰਦਾ, ਉਹ ਇਨ ਬਿਨ ਆਪਾਂ ਪੂਰੇ ਪੰਜਾਬ 'ਚ ਇਹਨੂੰ ਲਾਗੂ ਕਰਾਂਗੇ। ਸੋ ਇੱਕ ਜ਼ਰੂਰ ਆਪਣਾ ਇਹ ਕਹਿਣਾ ਵੀ ਜੇ ਪਰਚੇ ਦਾ ਮੱਖਿਆ ਆਪਾਂ ਕੁਮਾਰ ਦਰਸ਼ਨ ਜੀ ਬੇਨਤੀ ਤੁਹਾਨੂੰ ਕਰਦੇ ਆ ਵੀ ਜੇ ਆਪਾਂ ਉੱਤੇ ਰੱਖਿਆ ਵੀ ਐਸਸੀ ਲਵਾਉਣਾ ਤੇ ਲਵਾ ਕੇ ਛੱਡਿਓ।
ਅੱਜ ਜੇ ਸੁਨੀਲ ਜਾਖੜ ਨੇ ਆਪਾਂ ਨੂੰ, ਆਪਣੇ ਸਮੁੱਚੇ ਸਮਾਜ ਨੂੰ ਪੈਰ ਦੀ ਜੁੱਤੀ ਕਿਹਾ ਤੇ ਆਪਾਂ ਅਜੇ ਤੱਕ ਉਹਦਾ ਵਿਰੋਧ ਕਰਦੇ ਹਾਂ, ਛੱਡਣਾ ਨਹੀਂ ਜਿੰਨੇ ਚਿਰ ਉਹ ਹਟਦਾ ਨਹੀਂ। ਸੋ ਇਹਦੇ ਉੱਪਰ ਵੀ, ਕੁੰਵਰ ਵਿਜੇ ਪ੍ਰਤਾਪ ਤੇ ਵੀ ਜਿਹੜਾ ਕਾਰਵਾਈ ਜ਼ਰੂਰੀ ਆ, ਕਿਉਂਕਿ ਆਪਣੇ ਸਮੁੱਚੇ ਸਮਾਜ ਨੂੰ ਜਿਹੜੀ ਉਹਨੇ ਬੇਇੱਜ਼ਤ ਕੀਤਾ। ਸੋ ਇਹ ਤੁਹਾਨੂੰ ਬੇਨਤੀ ਕਰਦੇ ਆ ਵੀ ਇੱਕ ਹੁਕਮ ਜਿਹੜਾ ਫੈਸਲਾ ਆ ਕੋਈ ਸਖਤ ਲਓ, ਤਾਂ ਜੋ ਇਹ ਸਰਕਾਰਾਂ ਜਾਂ ਹੋ ਰਿਹਾ, ਤੁਸੀਂ ਦੇਖ ਹੀ ਲਿਆ ਵੀ ਭਗਵੰਤ ਮਾਨ ਨੇ ਛੇਤੀ ਨਹੀਂ ਆਪਾਂ ਨੂੰ ਮਿਲਣਾ। ਉਹਦਾ ਪਿੱਛੇ ਸਾਰੀ ਯੂਨੀਅਨ ਨੇ ਹੜਤਾਲ ਕਰਤੀ ਤੇ ਉਹਨੇ ਸਾਫ਼ ਹੀ ਕਹਿਤਾ, ਜਿਹੜੇ ਹੜਤਾਲ ਤੇ ਬੈਠੇ ਚੱਲ ਜਾਓ, ਨਵੇਂ ਬੰਦੇ ਲਿਆਉਂਗਾ। ਉਹਦੇ ਆਕੜ ਬਹੁਤ ਆ, ਧੌਣ 'ਚ ਸਰੀਆ ਬਹੁਤ ਆ। ਇਹ ਕੱਢਣ ਵਾਸਤੇ ਆਪਣੀ ਸੁੱਚੇ ਸਮਾਜ ਨੂੰ, ਸਾਰੇ ਸਮਾਜ ਨੂੰ ਇਕੱਠੇ ਹੋਣਾ ਪੈਣਾ, ਤਾਂ ਜਾ ਕੇ ਆਪਣੀ ਜਿੱਤ ਹੋਣੀ ਆ। ਸੋ ਇੰਨੀ ਬੇਨਤੀ ਕਰਦਾ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਸਾਡਾ ਪੂਰਾ ਰਵਿਦਾਸੀਆ ਭਾਈਚਾਰਾ, ਚਲੋ ਬਾਈ ਵਾਲਮੀਕੀ ਭਾਈਚਾਰਾ ਸਾਰਾ ਬੈਠਾ ਹੀ ਆ, ਆਪਣੇ ਸੰਤ ਸਮਾਜ ਜਦੋਂ ਤੁਸੀਂ ਹੁਕਮ ਲਾਓਗੇ ਸਾਰੇ ਸੜਕਾਂ ਤੇ ਆਵਾਂਗੇ, ਵੱਡੇ ਪ੍ਰਦਰਸ਼ਨ ਤੇ ਜੋ ਤੁਸੀਂ ਹੁਕਮ ਲਾਓਗੇ ਉਹਦੇ ਪਾਲਣਾ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੀ ਆਇਆਂ ਨੂੰ ਜੀ। ਸਾਡੇ ਛੋਟੇ ਭਾਈ ਸੋਨੂ ਜੀ ਆਪਣੇ ਜਥੇ ਨਾਲ ਪਹੁੰਚੇ ਨੇ। ਇਹ ਪ੍ਰੈਜ਼ੀਡੈਂਟ ਗੁਰੂ ਗਿਆਨਦਾਸ ਧਰਮ ਸਮਾਜ ਡਾਕਟਰ ਪਿੰਦਰ ਜੀ ਔਰ ਸਤਿਆਨੰਦ ਜੀ, ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਮੈਂ ਨਾਂ ਨਹੀਂ ਜਾਣਦਾ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਤੇ ਵਿਪਨ ਸੱਭਰਵਾਲ ਜੀ ਜਲੰਧਰ ਤੋਂ ਸਾਡੇ ਚੇਅਰਮੈਨ ਵਾਲਮੀਕੀ।
ਉਧਰ ਇਸ ਮੀਟਿੰਗ ਤੋਂ ਬਾਅਦ ਸ਼ਾਮ 5 ਵਜੇ ਤੁਰੰਤ ਸਰਕਟ ਹਾਊਸ ਅੰਮ੍ਰਿਤਸਰ ਵਿੱਚ ਮੰਤਰੀ ਹਰਭਜਨ ਸਿੰਘ ਈਟੀਯੂ ਨੇ ਸਮਾਜ ਦੀ ਪੰਜਾਬ ਬੰਦ ਦੀ ਕਾਲ ਨੂੰ ਵੇਖਦੇ ਹੋਏ ਮੀਟਿੰਗ ਸੱਦੀ ਅਤੇ ਇਸ ਮਾਮਲੇ ਨੂੰ ਲੈ ਕੇ ਸਰਕਾਰ ਵੱਲੋਂ ਸ਼ਰਮਿੰਦਗੀ ਮਹਿਸੂਸ ਕੀਤੀ ਤੇ ਭਰੋਸਾ ਦਿੱਤਾ ਕਿ ਦੋਸ਼ੀ ਚਾਹੇ ਕੋਈ ਵੀ ਹੋਵੇ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
Shamla Chandar, building maintenance handyman under Checkatrade platform, is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।